ਨੋ, ਮੈਂ ਤਾਂ ਆਪਣੀ ਜਿਹੜੀ ਵਿਜ਼ਨ ਹੈ ਉਹ ਸ਼ੁਰੂ ਤੋਂ ਹੀ ਰੱਖੀ ਹੋਈ ਹੈ ਇੱਥੋਂ ਦੀ ਡਿਵੈਲਪਮੈਂਟ। ਸਾਡੀ ਇਕਨੋਮੀ ਨੂੰ ਬੂਸਟ ਹੋਊਗਾ। ਉਸ ਤਰ੍ਹਾਂ ਹੀ ਸਾਡੇ ਫਾਰਮਰਸ ਦਾ ਸਾਡੇ ਫਾਰਮਰਸ ਦਾ ਜਿਹੜਾ ਪ੍ਰੋਡਕਟ ਹੈ, ਜਿਹੜਾ ਅਸੀਂ ਇੱਥੇ ਸਬਜ਼ੀਆਂ ਫਰੂਟ ਉਗਾਉਂਦੇ ਆ, ਜਿਹੜਾ ਰੁਲਦਾ ਆ, ਉਹਨੂੰ ਸਿਰਫ ਅਸੀਂ ਦੁਬਈ, ਯੂਏਈ, ਸਾਊਦੀ ਅਰੇਬੀਆ ਤੱਕ ਪਹੁੰਚਾ ਦਈਏ ਤੇ ਸਾਡਾ ਪੰਦਰਾਂ ਤੋਂ ਵੀਹ ਗੁਣਾ ਫਾਰਮਰਸ ਦੀਆਂ ਤੇ ਜਿਹੜੇ ਹੋਰ ਡਿਪੈਂਡੈਂਟਸ ਨੇ, ਲੇਬਰ ਦੀ ਵੀ, ਸਾਰਿਆਂ ਦੀਆਂ ਇਨਕਮਾਂ ਵੱਧਦੀਆਂ ਨੇ। ਪੰਜਾਬ 'ਚ ਇਸ ਵੇਲੇ ਸਟੈਟਿਸਟਿਕਸ ਦੱਸਦੇ ਨੇ ਕਿ ਅੰਮ੍ਰਿਤਸਰ ਦਾ ਕ੍ਰਾਈਮ ਰੇਟ ਹਾਈਐਸਟ ਹੈ। ਔਰ ਮੈਂ ਤੁਹਾਨੂੰ ਤਿੰਨੋਂ ਤਰੀਕੇ ਦੱਸੇ ਨੇ। ਲਾਅ ਐਂਡ ਆਰਡਰ ਦਾ ਤਾਂ ਇੱਕ ਤਰੀਕਾ ਹੈ, ਰੀਹੈਬਿਲਿਟੇਸ਼ਨ ਦਾ ਦੂਜਾ ਆ, ਉਹਨਾਂ ਨੂੰ ਨੌਕਰੀਆਂ ਦੇਣੀਆਂ ਤੀਜਾ ਆ। ਇਹ ਤਿੰਨੋਂ ਇਕੱਠੇ ਸਾਨੂੰ ਕਰਨੇ ਪੈਣੇ ਆ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਅ, ਸਮੇਂ ਦੀ ਗੱਲ ਕਰ ਲਈਏ ਤਾਂ ਕਾਫੀ ਘੱਟ ਸਮਾਂ ਜੋ ਹੁਣ ਵੋਟਾਂ ਨੂੰ ਰਹਿ ਗਿਆ, ਚੋਣਾਂ ਨੂੰ ਰਹਿ ਗਿਆ, ਤਾਂ BJP ਕਿਸ ਤਰੀਕੇ ਦੇ ਨਾਲ ਹੁਣ ਵੇਖਦੀ ਹੈ? ਕਿਉਂਕਿ ਚੋਣ ਪ੍ਰਚਾਰ ਕਰਦਾ ਵੀ ਕਾਫੀ ਸਮਾਂ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅ, ਜੋ Taranjit Singh Sandhu ਨੇ, ਅ, ਉਹਨਾਂ ਨੂੰ ਚੋਣ ਪ੍ਰਚਾਰ ਕਰਦੇ ਕਾਫੀ ਸਮਾਂ ਹੋ ਗਿਆ, ਤਾਂ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲ ਵੀ ਕਰਾਂਗੇ। ਤਾਂ ਅ, ਸੰਧੂ ਸਾਹਿਬ, ਕਾਫੀ ਸਮਾਂ ਹੋ ਗਿਆ ਹੁਣ ਚੋਣ ਪ੍ਰਚਾਰ ਕਰਦੇ, ਤਾਂ ਕੀ ਲੱਗਦਾ ਕਿ ਚੋਣਾਂ ਦੇ ਵਿੱਚ ਹੁਣ ਕੀ ਕੀ ਤਕਲੀਫਾਂ ਤੁਸੀਂ ਵੇਖਿਆ? ਕਿਉਂਕਿ ਹਰ ਗਲੀ ਮੁਹੱਲੇ, ਹਰ ਪਿੰਡ ਦੇ ਵਿੱਚ ਤੁਸੀਂ ਜਾਂਦੇ ਦਿਖਾਈ ਦਿੰਦੇ ਹੋ, ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਕੀ ਕੀ ਤਕਲੀਫਾਂ ਜੋ ਅੰਮ੍ਰਿਤਸਰ ਸਾਹਿਬ ਦੀ ਜਨਤਾ ਦੀਆਂ ਹੈਗੀਆਂ ਨੇ?
ਦੇਖੋ, ਇਹ ਤਾਂ ਜਿਹੜੀਆਂ ਮੁਸ਼ਕਲਾਂ ਹੈਗੀਆਂ ਨੇ ਬੜੀਆਂ ਕਲੀਅਰ ਨੇ ਔਰ ਇਹਦੀ ਅਕਾਊਂਟੇਬਿਲਿਟੀ ਹੋਣੀ ਚਾਹੀਦੀ ਆ। ਸਾਡੇ ਐਮਪੀ ਸਾਹਿਬ ਔਜਲਾ ਜੀ ਇੱਥੋਂ ਦੋ ਵਾਰੀ ਐਮਪੀ ਬਣੇ ਨੇ ਤੇ ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਇਹਦੀ ਡਿਲੀਵਰੀ ਕੀ ਹੋਈ। ਆਪਾਂ ਇੱਥੋਂ ਲਾਅ ਐਂਡ ਆਰਡਰ the situation ਦੇਖੀਏ, ਆਪਾਂ ਇੱਥੋਂ ਡਰੱਗਸ ਦੀ ਸਿਚੁਏਸ਼ਨ ਦੇਖੀਏ, ਆਪਾਂ ਇੱਥੋਂ ਕਲੀਨਲੀਨੈਸ ਦੀ ਸਿਚੁਏਸ਼ਨ ਦੇਖੀਏ, ਸੈਨੀਟੇਸ਼ਨ, ਆਪਣਾ ਪਾਣੀ ਮਿਕਸਚਰ ਤੇ ਪੋਇਜ਼ਨਿੰਗ ਜਿਹੜੀ ਹੋ ਰਹੀ ਆ, ਆ ਜਿਹੜੀਆਂ ਫਾਇਰ ਡੰਪ ਫਾਇਰ ਹੋਈ, ਸਾਡਾ ਇੱਥੇ ਗੰਦਾ ਨਾਲਾ ਆ। ਤੇ ਉਸ ਤੋਂ ਅੱਗੇ ਵੱਧ ਕੇ ਅਸੀਂ ਇੱਥੋਂ ਦੀ ਇਕਨੋਮੀ ਵੱਲ ਦੇਖੀਏ, ਮਤਲਬ ਕਿ ਸਾਡੀ ਐਗਰੀਕਲਚਰ, ਸਾਡੀ ਇੰਡਸਟਰੀ, ਸਾਡੀ ਕਾਮਰਸ ਦੀ ਪ੍ਰੋਡਕਟਿਵਿਟੀ ਤੇ ਇਨਕਮ ਘਟਦੀਆਂ ਜਾ ਰਹੀਆਂ ਨੇ।
ਕੀ ਮੇਨ ਕਾਰਨ ਕੀ ਜਾਪਦਾ ਤੁਹਾਨੂੰ? ਕਿਉਂਕਿ ਤੁਸੀਂ ਚੋਣ ਪ੍ਰਚਾਰ ਕੀਤਾ, ਲੋਕਾਂ ਦੀਆਂ ਤਕਲੀਫਾਂ ਤੁਸੀਂ ਦੇਖੀਆਂ, ਤੁਹਾਨੂੰ ਕੀ ਲੱਗਦਾ ਕਿ ਕੀ ਮੁਸ਼ਕਲ ਹੈ, ਕੀ ਇਹੋ ਜਿਹਾ ਕਾਰਨ ਹੈਗਾ ਕਿ ਜਿਸ ਦੇ ਕਰਕੇ ਹਜੇ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਚੀਜ਼ਾਂ ਦੀ ਘਾਟ ਰਹੀ ਹੈ?
ਇਸ ਕਰਕੇ ਕਿ ਜਿਹੜੇ ਇੱਥੋਂ ਸਿਟਿੰਗ ਐਮਪੀ ਨੇ ਉਹਨਾਂ ਦਾ ਵਿਜ਼ਨ ਨਹੀਂ ਹੈਗਾ। ਮੈਂ ਤੇ ਸਿੱਧਾ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਦੇਖੋ, ਇੱਕ ਸਿੰਪਲ ਚੀਜ਼ ਹੈ, ਇੱਥੋਂ ਦੀ ਅਸੀਂ ਕਨੈਕਟੀਵਿਟੀ ਇੰਪਰੂਵ ਕਰ ਦਈਏ। ਹਾਂਜੀ, ਇੱਥੋਂ ਦਾ ਜਿਹੜਾ ਰਾਜਾ ਸਾਂਸੀ ਇੰਟਰਨੈਸ਼ਨਲ ਏਅਰਪੋਰਟ ਹੈ, ਉਹਦੀ ਅਸੀਂ ਕਾਰਗੋ ਫੈਸਿਲਿਟੀ ਜਿਹੜੀ ਸੌ ਪਰਸੈਂਟ ਬਣੀ ਹੋਈ ਹੈ, ਅਸੀਂ ਸਿਰਫ ਵੀਹ ਪਰਸੈਂਟ ਯੂਜ਼ ਕਰ ਰਹੇ ਹਾਂ। ਸਾਡਾ ਐਕਸਪੋਰਟ ਇੱਥੋਂ ਦੇ ਜਿਹੜੇ ਪ੍ਰੋਡਕਟਸ ਨੇ ਅੰਮ੍ਰਿਤਸਰ ਦੇ, ਕਿਉਂਕਿ ਏਅਰਪੋਰਟ ਇੱਕ ਯੂਨੀਕ ਅੰਮ੍ਰਿਤਸਰ ਲਈ ਹੈਗੀ ਆ, ਹੋਰ ਕਿਸੇ ਇੱਥੇ ਪੰਜਾਬ ਦੇ ਸ਼ਹਿਰ ਨੂੰ ਉਹ ਐਡਵਾਂਟੇਜ ਨਹੀਂ ਹੈਗਾ। ਤੇ ਅਗਰ ਅਸੀਂ ਇੱਥੋਂ ਕਾਰਗੋ ਫਲਾਈਟ ਸ਼ੁਰੂ ਕਰ ਦਿੰਦੇ ਹਾਂ, ਸਾਡੀ ਐਗਰੀਕਲਚਰ, ਸਾਡੀ ਇੰਡਸਟਰੀ ਇੱਥੋਂ ਦੀ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਉਹਨੂੰ ਉਹਦਾ ਸਮਾਨ ਅਸੀਂ ਬਾਹਰ ਪਹੁੰਚਾ ਦਈਏ ਤੇ ਸਾਡੀ ਇਨਕਮ ਜਨਰੇਸ਼ਨ ਕਮ ਸੇ ਕਮ ਪੰਦਰਾਂ ਤੋਂ ਵੀਹ ਟਾਈਮਸ ਪੰਦਰਾਂ ਤੋਂ ਵੀਹ ਟਾਈਮਸ ਵੱਧ ਜਾਏਗੀ।
ਸੰਧੂ ਸਾਹਿਬ, ਜੇਕਰ ਅਸੀਂ BJP ਦੀ ਗੱਲ ਕਰੀਏ, ਤੁਹਾਡੀ ਗੱਲ ਕਰੀਏ, ਤੁਹਾਡਾ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਲੈ ਕੇ ਕੀ ਵਿਜ਼ਨ ਹੈਗਾ? ਕਿਉਂਕਿ ਤੁਸੀਂ ਇੰਨੇ ਦਿਨਾਂ ਦੇ ਵਿੱਚ ਜਾਂ ਸਟਾਰਟਿੰਗ ਦੀ ਗੱਲ ਕਰੀਏ, ਜੋ ਆਪਾਂ ਪਹਿਲਾਂ ਵੀ ਇੰਟਰਵਿਊ ਕੀਤੀ ਸੀਗੀ, ਤਾਂ ਉਹ ਦਿਨ ਤੋਂ ਬਾਅਦ ਹੁਣ ਤੱਕ ਕਾਫੀ ਤੁਸੀਂ ਲੋਕਾਂ 'ਚ ਜੋ ਵਿਚਰੇ ਹੋ ਜਾ ਕੇ, ਤਾਂ ਹੁਣ ਕੀ ਵਿਜ਼ਨ, ਕੀ ਤੁਸੀਂ ਕੀ ਖਾਸ ਤਕਲੀਫਾਂ ਉਹਨਾਂ ਦੀ ਦੇਖਿਆ, ਤੁਹਾਡਾ ਕੀ ਆਪਣਾ ਵਿਜ਼ਨ ਹੈਗਾ ਹੁਣ ਤੱਕ ਦਾ?
ਨੋ, ਮੈਂ ਤਾਂ ਆਪਣੀ ਜਿਹੜੀ ਵਿਜ਼ਨ ਹੈ ਉਹ ਸ਼ੁਰੂ ਤੋਂ ਹੀ ਰੱਖੀ ਹੋਈ ਹੈ ਇੱਥੋਂ ਦੀ ਡਿਵੈਲਪਮੈਂਟ ਲਈ, ਤੇ ਮੈਂ ਇਹੋ ਹੀ ਕਹਿਣਾ ਕਿ ਇਸ ਵੇਲੇ ਕਈ ਸਾਧਨ ਹੈਗੇ ਨੇ ਸਾਡੀ ਐਗਜ਼ਿਸਟਿੰਗ ਸਿਚੁਏਸ਼ਨ 'ਚ। ਅਸੀਂ ਇੱਥੋਂ ਕਨੈਕਟੀਵਿਟੀ ਇੰਪਰੂਵ ਕਰ ਦਈਏ, ਇੱਥੋਂ ਦਾ ਜਿਹੜਾ ਟੂਰਿਸਟ ਟ੍ਰੈਫਿਕ ਹੈ ਉਹ ਇਸ ਵੇਲੇ ਡੇਢ ਲੱਖ ਤੇ ਆਲਰੇਡੀ ਹੈਗਾ, ਉਹਨੂੰ ਅਸੀਂ ਕਮ ਸੇ ਕਮ ਚਾਰ ਲੱਖ ਤੱਕ ਪਹੁੰਚਾ ਸਕਦੇ ਹਾਂ। ਉਹਦੇ ਨਾਲ ਅੰਮ੍ਰਿਤਸਰ ਦੀ ਇਕਨੋਮੀ 'ਚ ਵੀ ਫਾਇਦਾ ਹੋਏਗਾ। ਤੇ ਦੂਸਰਾ, ਜਿਹੜੇ ਸਾਡੇ ਪ੍ਰੋਡਕਟਸ ਨੇ, ਜਿਹੜੇ ਐਗਜ਼ਿਸਟਿੰਗ ਪ੍ਰੋਡਕਟਸ ਨੇ, ਉਹਨਾਂ ਨੂੰ ਵੀ ਦੇਖੋ ਐਕਸਪੋਰਟ ਕਰਨਾ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਸਾਡੇ ਇੰਡਸਟਰੀ ਦੀ, ਕਾਮਰਸ ਦੀ ਪੰਦਰਾਂ ਤੋਂ ਵੀਹ ਗੁਣੇ ਜ਼ਿਆਦਾ। ਮੈਂ ਤੁਹਾਨੂੰ ਉਦੋਂ ਵੀ ਉਦਾਹਰਣ ਦਿੱਤੇ ਸੀ, ਹੁਣ ਵੀ ਦਿੰਦਾ ਆ ਕਿ ਸਾਡੇ ਇੱਥੋਂ ਦੇ, ਸਾਡੇ ਅੰਮ੍ਰਿਤਸਰ ਦੇ ਸਕਾਰਫਸ, ਮਫਲਰਸ, ਸਾਡੇ ਅੰਮ੍ਰਿਤਸਰ ਦੇ ਜਿਹੜੇ ਪ੍ਰੋਡਕਟਸ ਨੇ, ਹੈਂਡੀਕ੍ਰਾਫਟਸ ਨੇ, ਫੁਲਕਾਰੀ ਹੈ, ਈਵਨ ਪਾਪੜ ਵੜੀਆਂ। ਮੈਂ ਕਿਹਾ ਅਗਰ ਲਿੱਜਤ ਪਾਪੜ ਬਾਹਰ ਪੈਕੇਜਿੰਗ ਨਾਲ ਵੇਚ ਸਕਦਾ ਤੇ ਸਾਡਾ ਇੱਥੋਂ ਦਾ ਅਗਰ ਅਸੀਂ ਬਾਹਰ ਪਹੁੰਚਾਉਂਦੇ ਹਾਂ, ਸਾਡਾ ਭਾਰਤੀ ਭਾਈਚਾਰਾ ਅਮਰੀਕਾ 'ਚ ਹੀ ਇੱਕ ਮਿਲੀਅਨ ਹੈ, ਅਗਰ ਉਹ ਹੀਰੋ ਸਾਈਕਲ ਖਰੀਦ ਸਕਦੇ ਤੇ ਇਹ ਵੀ ਆਪਣੇ ਦਿਲ ਨਾਲ ਖਰੀਦਣਗੇ, ਸਿੱਧਾ ਸਾਡੀ ਇਕਨੋਮੀ ਨੂੰ ਬੂਸਟ ਹੋਊਗਾ। ਉਸ ਤਰ੍ਹਾਂ ਹੀ ਸਾਡੇ ਫਾਰਮਰਸ ਦਾ ਸਾਡੇ ਫਾਰਮਰਸ ਦਾ ਜਿਹੜਾ ਪ੍ਰੋਡਕਟ ਹੈ, ਜਿਹੜਾ ਅਸੀਂ ਇੱਥੇ ਸਬਜ਼ੀਆਂ ਫਰੂਟ ਉਗਾਉਂਦੇ ਹਾਂ, ਜਿਹੜਾ ਰੁਲਦਾ ਆ, ਉਹਨੂੰ ਸਿਰਫ ਅਸੀਂ ਦੁਬਈ, ਯੂਏਈ, ਸਾਊਦੀ ਅਰੇਬੀਆ ਤੱਕ ਪਹੁੰਚਾ ਦਈਏ ਤੇ ਸਾਡਾ ਪੰਦਰਾਂ ਤੋਂ ਵੀਹ ਗੁਣਾ ਫਾਰਮਰਸ ਦੀਆਂ ਤੇ ਜਿਹੜੇ ਹੋਰ ਡਿਪੈਂਡੈਂਟਸ ਨੇ, ਲੇਬਰ ਦੀ ਵੀ, ਸਾਰਿਆਂ ਦੀਆਂ ਇਨਕਮਾਂ ਵੱਧਦੀਆਂ ਨੇ। ਤੇ ਉਸ ਤੋਂ ਅੱਗੇ ਸਾਡੇ ਇੱਥੇ ਇੱਕ ਵੀ ਇੱਕ ਵੀ ਐਗਰੋ ਪ੍ਰੋਸੈਸਿੰਗ ਇੰਡਸਟਰੀ ਨਹੀਂ ਹੈਗੀ। ਅਸੀਂ ਇੱਥੇ ਮਟਰ ਉਗਾਉਂਦੇ ਹਾਂ, ਕਿਉਂ ਨਹੀਂ ਹੈਗੀ ਇੱਥੇ ਮਟਰ ਪ੍ਰੋਸੈਸਿੰਗ? ਅਸੀਂ ਇੱਥੇ ਪੱਥਰ ਨਾਖ ਉਗਾਉਂਦੇ ਹਾਂ, ਇੱਕ ਵੀ ਉਹਦੀ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਅਸੀਂ ਇੱਥੇ ਜੈਮ ਬਣਾ ਸਕਦੇ ਹਾਂ, ਅਸੀਂ ਇੱਥੇ ਸੌਸੇਜ ਬਣਾ ਸਕਦੇ ਹਾਂ, ਤੇ ਇਸ ਲਈ ਇਹਦੇ 'ਚ ਸੋਚਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਸੰਧੂ ਸਾਹਿਬ, ਇਹ ਤਾਂ ਚਲੋ ਇੱਕ ਵਿਜ਼ਨ ਸੀਗਾ, ਤੇ ਇੱਕ ਅਸੀਂ ਗੱਲ ਕਰ ਲਈਏ ਲਾਅ ਐਂਡ ਆਰਡਰ ਦੀ, ਤਾਂ ਕਾਫੀ ਸਿਚੁਏਸ਼ਨ ਜੋ ਆ ਗੁਰੂ ਨਗਰੀ ਦੀ, ਕਿਉਂਕਿ ਨਾਮ ਤਾਂ ਗੁਰੂ ਨਗਰੀ ਆ, ਗੁਰੂ ਘਰ ਵੀ ਇੱਥੇ ਹੈਗੇ ਨੇ, ਹਰ ਧਰਮ ਸਥਾਨ ਦਾ ਜੇ ਆਪਾਂ ਕਹਿ ਲਈਏ ਕਿ ਇੱਥੇ ਸਥਾਨ ਇੱਥੇ ਹੈਗਾ, ਤੀਰਥ ਸਥਾਨ ਹੈਗਾ, ਪਰ ਉੱਥੇ ਹੀ ਸ਼ਰੇਆਮ ਜੇ ਪਰਸੋਂ ਚੌਥ ਦੀ ਆਪਾਂ ਗੱਲ ਕਰੀਏ ਤਾਂ ਗੋਲੀ ਚੱਲ ਪੈਂਦੀ ਹੈ ਚੋਣ ਪ੍ਰਚਾਰ ਦੌਰਾਨ। ਤੁਸੀਂ ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ ਕਿ ਕਿੰਨੇ ਕੁ ਮਾੜੇ ਹਾਲਾਤ ਹੋ ਚੁੱਕੇ?
ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਕਿ ਇਹਦੇ ਲਈ ਜਿਹੜੇ ਸਾਡੇ ਇਸ ਵੇਲੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੂੰ ਅਕਾਊਂਟੇਬਲ ਰੱਖਣਾ ਚਾਹੀਦਾ। ਦੇਖੋ, ਪਰਸੋਂ ਗੋਲੀ ਚੱਲ ਗਈ, ਰਿਫਲੈਕਟਿਵ ਹੈ, ਇੱਥੇ ਤੇ ਰੋਜ਼ ਗੋਲੀਆਂ ਚੱਲਦੀਆਂ। ਜਦੋਂ ਆਮ ਆਦਮੀ ਨੂੰ ਲੱਗਦੀ, ਆਮ ਬੰਦਿਆਂ ਨੂੰ ਲੱਗਦੀ ਹੈ, ਤੇ ਉਹ ਨਹੀਂ ਮੈਟਰ ਕਰਦਾ। ਇਹ ਤਾਂ ਇਹਨਾਂ ਨੂੰ ਅੱਜ ਤੱਕ ਕਿਉਂ ਇਹ ਸੁੱਤੇ ਹੋਏ ਸੀ? ਕਾਲੀਆਂ ਐਨਕਾਂ ਕਿਉਂ ਲਗਾ ਰਹੀਆਂ? ਪੰਜਾਬ 'ਚ ਇਸ ਵੇਲੇ ਸਟੈਟਿਸਟਿਕਸ ਦੱਸਦੇ ਨੇ ਕਿ ਅੰਮ੍ਰਿਤਸਰ ਦਾ ਕ੍ਰਾਈਮ ਰੇਟ ਹਾਈਐਸਟ ਹੈ ਤੇ ਇਹਨੂੰ ਕਰਬ ਕਰਨਾ ਚਾਹੀਦਾ ਆ। ਇਹ ਜਿਹਦੀ ਰਿਸਪੌਂਸਿਬਿਲਿਟੀ ਆ, ਅਗਰ ਉਹ ਨਹੀਂ ਕਰਦੇ ਤੇ ਸੈਂਟਰਲ ਏਜੰਸੀਆਂ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ।
ਸੰਧੂ ਸਾਹਿਬ, ਬੀਤੇ ਦਿਨੀ ਜੇ ਗੱਲ ਕਰ ਲਈਏ ਤਾਂ ਡੀਸੀ ਸਾਹਿਬ ਜਾਂ ਕਮਿਸ਼ਨਰ ਸਾਹਿਬ ਉਹਨਾਂ ਦੀ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹਾ ਪਲੱਸ ਦਿਹਾਤੀ ਦੇ ਅਸਲਿਆਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਨੱਬੇ ਫੀਸਦੀ ਅਸਲੇ ਆਪਾਂ ਜਮ੍ਹਾਂ ਕਰ ਲਏ ਹੋਏ ਨੇ, ਪਰ ਫਿਰ ਵੀ ਇੱਦਾਂ ਦੀ ਵਾਰਦਾਤਾਂ ਹੋਣੀਆਂ ਕਿੰਨੀ ਕੁ ਮੰਦਭਾਗੀ ਗੱਲ ਹੈ?
ਦੇਖੋ, ਵਾਰਦਾਤਾਂ ਤੇ ਤੁਸੀਂ ਦੇਖ ਹੀ ਰਹੇ ਹੋ, ਆਪ ਮੀਡੀਆ ਵਾਲੇ ਦੇਖ ਰਹੇ ਹੋ। ਮੈਨੂੰ ਇਹ ਦੱਸੋ, ਕਿਸੇ ਨੂੰ ਜਾ ਕੇ ਇੰਟਰਵਿਊ 'ਚ ਪੁੱਛੋ ਕਿ ਜਿਹੜੀਆਂ ਫੈਮਲੀਜ਼ ਨੇ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹ ਕੰਫਰਟੇਬਲ ਨੇ ਅੱਠ ਵਜੇ ਸ਼ਾਮ ਤੋਂ ਬਾਅਦ ਜਾ ਕੇ ਬਾਹਰ ਜਾਂਦੇ ਨੇ? ਇਹ ਅੰਮ੍ਰਿਤਸਰ ਸਿਫਤੀ ਦਾ ਘਰ, ਜਿੱਥੇ ਰੋਜ਼ ਲੋਕ ਖਾਣ ਪੀਣ ਦਾ ਸ਼ੌਕ ਰੱਖਦੇ ਸੀ, ਗਿਆਰਾਂ ਬਾਰਾਂ ਵਜੇ ਤੱਕ ਚਹਿਲ ਪਹਿਲ ਹੁੰਦੀ ਸੀ, ਲੋਕ ਬਾਹਰ ਜਾਂਦੇ ਸੀ। ਅਗਰ ਇਹ ਮੈਸੇਜ ਬਾਹਰ ਜਾਂਦਾ ਆ ਤੇ ਜਿਹੜਾ ਸਾਡਾ ਟੂਰਿਸਟ ਆ ਰਿਹਾ ਉਹ ਵੀ ਘਟੇਗਾ ਤੇ ਸਾਡੀ ਇਕਨੋਮੀ ਨੂੰ ਵੀ ਨੁਕਸਾਨ ਹੋਵੇਗਾ। ਦੇਖੋ, ਸਿਕਿਉਰਿਟੀ, ਲਾਅ ਐਂਡ ਆਰਡਰ ਰੱਖਣਾ ਸਰਕਾਰ ਦਾ ਕੰਮ ਹੈ ਤੇ ਜਿਹੜੇ ਇੱਥੋਂ ਦੇ ਐਮਪੀ ਨੇ ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਉਹਨੂੰ ਉਹ ਹਾਈਲਾਈਟ ਕਰਨ। ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਇਹ ਦੂਜੀ ਵਾਰੀ ਇਲੈਕਟ ਹੋ ਕੇ ਬੈਠੇ, ਹੁਣ ਕਹਿੰਦੇ ਤੀਜੀ ਵਾਰੀ ਹੋ ਜਾਣਾ। ਅਗਰ ਕੰਮ ਨਹੀਂ ਕਰ ਸਕਦੇ ਤੇ ਪਰਾਂ ਹਟ ਜਾਣ। ਕੋਈ ਠੇਕਾ ਥੋੜਾ ਲਿਆ ਕਿ ਮੈਂ ਹੀ ਐਮਪੀ ਬਣਨਾ ਹੈ, ਜਿਹੜਾ ਕਰ ਸਕਦਾ ਆ। ਅਗਰ ਉੱਤੇ ਮੋਦੀ ਸਾਹਿਬ ਦੀ ਸਰਕਾਰ ਬਣਨੀ ਆ ਤੇ ਐਤਕਾਂ ਭਾਜਪੇ ਦੀ ਨੋਮਨੀ ਨੂੰ ਪੂਰਾ ਚਾਂਸ ਦੇਣਾ ਚਾਹੀਦਾ। ਔਰ ਦੇਖੋ, ਲਾਅ ਐਂਡ ਆਰਡਰ ਦੀ ਵੀ ਬੜੀ ਕਲੀਅਰ ਵਿਜ਼ਨ ਹੈ ਤੇ ਟੈਕਨੋਲੋਜੀ ਨੂੰ ਯੂਜ਼ ਕਰਨਾ ਚਾਹੀਦਾ। ਇੱਥੇ ਟੈਕਨੋਲੋਜੀ ਨਾਲ ਕਈ ਚੀਜ਼ਾਂ ਪਤਾ ਲੱਗ ਜਾਂਦੀਆਂ। ਅੱਜ ਕੱਲ੍ਹ ਕਈ ਸ਼ਹਿਰਾਂ 'ਚ ਤੁਸੀਂ ਦੇਖਿਆ ਟੈਕਨੋਲੋਜੀ ਦੇ ਥਰੂ ਫਟਾਫਟ ਕਲਪਰੇਟ ਨੂੰ ਫੜ ਲੈਂਦੇ ਨੇ।
ਸੰਧੂ ਸਾਹਿਬ, ਇਸ ਦੇ ਨਾਲ ਨਾਲ ਇੱਕ ਬੜੀ ਵੱਡੀ ਸਮੱਸਿਆ ਹੈਗੀ ਆ, ਜੇਕਰ ਅਸੀਂ ਬਾਰਡਰ ਬੈਲਟ ਦੀ ਗੱਲ ਕਰੀਏ, ਲਾਂਘੇ ਨੂੰ ਲੈ ਕੇ ਹਰ ਵਾਰ ਗੱਲ ਹੁੰਦੀ ਹੈ, ਵਪਾਰ ਟ੍ਰੇਡ ਬੰਦ ਪਿਆ ਹੋਇਆ, ਤਾਂ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਚੋਣ ਪ੍ਰਚਾਰ ਦੌਰਾਨ ਤੁਸੀਂ ਉਹਨਾਂ ਇਲਾਕਿਆਂ ਦੇ ਵਿੱਚ ਵੀ ਗਏ ਹੋ, ਤਾਂ ਕਿੰਨਾ ਕੁ ਜ਼ਿਆਦਾ ਜੋ ਉੱਥੇ ਜੋ ਲੇਬਰ ਤਬਕਾ ਜਿਹੜਾ ਉੱਥੇ ਹੈਗਾ, ਉਹਨਾਂ ਵੱਲੋਂ ਕੀ ਤੁਹਾਡੇ ਅੱਗੇ ਗੁਹਾਰ ਲਗਾਈ ਗਈ?
ਦੇਖੋ, ਮੈਂ ਤੇ ਪਹਿਲਾਂ ਹੀ ਐਡਵੋਕੇਟ ਕਰ ਰਿਹਾ ਕਿ ਟ੍ਰਾਂਜ਼ਿਟ ਟ੍ਰੇਡ ਅਲਾਓ ਕਰਨਾ ਚਾਹੀਦਾ। ਮੈਂ ਨਾਲ ਇਹ ਵੀ ਤੁਹਾਨੂੰ ਕਹਿ ਰਿਹਾ ਕਿ ਡਿਮਾਂਡ ਸਾਡੇ ਸਾਡੇ ਐਗਰੀਕਲਚਰ, ਸਾਡੇ ਇੰਡਸਟਰੀ ਦੇ ਪ੍ਰੋਡਕਟਸ ਦੀ ਡਿਮਾਂਡ ਹੈਗੀ ਆ ਮਿਡਲ ਈਸਟ 'ਚ।
ਅੱਗੇ ਤਾਂ ਹੈਗੀ ਹੈਗੀ ਆ, ਲੇਕਿਨ ਦੁਬਈ, ਯੂਏਈ, ਸਾਊਦੀ ਅਰੇਬੀਆ, ਪੈਸਾ ਉੱਥੇ ਜ਼ਿਆਦਾ ਆ। ਸਾਡਾ ਅਗਰ ਟ੍ਰਾਂਜ਼ਿਟ ਟ੍ਰੇਡ ਸ਼ੁਰੂ ਹੋ ਜਾਂਦਾ, ਜਿੰਨੇ ਵੀ ਜਿੰਨੇ ਵੀ ਆਪਣੇ ਕੁਲੀ ਭਰਾ ਨੇ, ਜਿੰਨੇ ਵੀ ਟਰਾਂਸਪੋਰਟ ਵਾਲੇ ਨੇ, ਉਹਨਾਂ ਨੂੰ ਉਹਨਾਂ ਦੀਆਂ ਵੀ ਇਨਕਮ ਜਨਰੇਸ਼ਨ ਹੋਏਗੀ। ਤੇ ਸਾਡਾ ਸਮਾਨ ਅਗਰ ਉੱਥੇ ਜਾਂਦਾ, ਪਾਕਿਸਤਾਨ ਦੀ ਹਿੰਮਤ ਨਹੀਂ ਹੋ ਸਕਦੀ ਕਿ ਉਹ ਟ੍ਰਾਂਜ਼ਿਟ ਟ੍ਰੇਡ ਰੋਕ ਦੇਣ। ਉਹਦਾ ਤੁਹਾਨੂੰ ਰੀਜ਼ਨ ਪਤਾ ਆ।
ਜੀ ਸੰਧੂ ਸਾਹਿਬ, ਇਸ ਦੇ ਨਾਲ ਨਾਲ ਖਾਸ ਕਰਕੇ ਜਦੋਂ ਚੋਣ ਪ੍ਰਚਾਰ ਚੱਲਦਾ ਹੋਵੇ, ਐਂਟੀ ਪਾਰਟੀਆਂ ਅਕਸਰ ਇੱਕ ਦੂਸਰੇ ਦੇ ਉੱਤੇ, ਕੈਂਡੀਡੇਟ ਦੇ ਉੱਤੇ ਕਈ ਨਾਮ ਲਗਾਉਂਦੇ। ਤੁਹਾਨੂੰ ਅਕਸਰ ਇੱਕੋ ਗੱਲ ਤੇ ਘੇਰਿਆ ਜਾਂਦਾ ਕਿ ਅੱਜ ਉਹ ਐਮਬੈਸਡਰ ਰਹੇ ਨੇ, ਉੱਥੇ ਕ੍ਰਾਈਮ ਰੇਟ ਜ਼ੀਰੋ ਆ, ਹੁਣ ਇੱਥੇ ਆ ਕੇ ਕਿੱਦਾਂ ਕਰ ਲੈਣਗੇ? ਮਤਲਬ ਹਰ ਕੋਈ ਪਾਰਟੀ ਵਾਲਾ ਆਪਣੇ ਚੋਣ ਪ੍ਰਚਾਰ ਨੂੰ ਲੈ ਕੇ ਤੁਹਾਡਾ ਇਹ ਚੀਜ਼ ਤੇ ਨਾਂ ਬੜਾ ਯੂਜ਼ ਕਰਦਾ, ਉਹ ਕੀ ਕਾਰਨ ਸਮਝਦੇ?
ਉਹ ਇਹ ਤਾਂ ਨਾਨ ਸੀਰੀਅਸ ਵੀ ਇਹਨਾਂ ਨੂੰ ਕੋਈ ਲੱਭਦਾ ਨਹੀਂ, ਮਿੱਟੀ ਸੁੱਟਣਾ ਇਹਨਾਂ ਦਾ ਕੰਮ ਆ, ਕੋਈ ਸੋਲਿਊਸ਼ਨ ਤਾਂ ਕੱਢ ਨਹੀਂ ਸਕਦੇ। ਦੇਖੋ, ਕ੍ਰਾਈਮ ਹਰ ਜਗ੍ਹਾ ਹੁੰਦਾ, ਇਹ ਨਹੀਂ ਹੁੰਦਾ ਕਿ ਨਹੀਂ ਹੁੰਦਾ, ਲੇਕਿਨ ਫੜ ਲੈਂਦੇ ਨੇ, ਅਕਾਊਂਟੇਬਲ ਰੱਖਿਆ ਜਾਂਦਾ ਆ। ਅਗਰ ਬਾਹਰ ਪੁਲਿਸ ਚੀਫ ਨਹੀਂ ਰਿਸਪੌਂਡ ਕਰਦਾ ਤੇ ਪੁਲਿਸ ਚੀਫ ਨੂੰ ਵੀ ਹਟਾਇਆ ਜਾਂਦਾ। ਜਿਹੜਾ ਉੱਥੋਂ ਦਾ ਮੈਂਬਰ ਪਾਰਲੀਮੈਂਟ ਹੈ, ਉਹ ਜਵਾਬ ਦਿੰਦਾ ਆ। ਇੱਥੇ ਤਾਂ ਕੋਈ ਜਵਾਬ ਹੀ ਨਹੀਂ ਦਿੰਦੇ, ਦੂਸਰੇ ਤੇ ਮਿੱਟੀ ਸੁੱਟੀ ਜਾਓ, ਉਹਦੇ ਨਾਲ ਹੀ ਕੰਮ ਕਰਦਾ। ਮੈਂ ਕਿਸੇ ਤੇ ਮਿੱਟੀ ਨਹੀਂ ਸੁੱਟਣਾ ਚਾਹੁੰਦਾ, ਲੇਕਿਨ ਜਿਹੜਾ ਵਿਜ਼ਨ ਹੈ, ਜੋ ਅੰਮ੍ਰਿਤਸਰ ਲਈ ਕਰਨਾ ਆ, ਜੋ ਕੀਤਾ ਨਹੀਂ ਤੇ ਗਾਂਹ ਜੋ ਕਰਨਾ ਹੈ, ਪਿਛਲੀ ਹਿਸਟਰੀ ਵੀ ਤੇ ਦੇਖਣੀ ਪੈਂਦੀ ਹੈ ਨਾ। ਮੈਂ ਤਾਂ ਉੱਥੇ ਅਮਰੀਕਾ ਤੇ ਭਾਰਤ ਦੀ ਰਿਲੇਸ਼ਨਸ਼ਿਪ ਤੇ ਡਿਲੀਵਰ ਕੀਤਾ ਤੇ ਮੈਂ ਅੰਮ੍ਰਿਤਸਰ ਲਈ ਆਇਆ ਡਿਲੀਵਰ ਕਰਨ ਲਈ, ਤੇ ਮੇਰੇ ਕੋਲ ਖਿਆਲ ਨੇ ਤੇ ਉਹਨਾਂ ਖਿਆਲਾਂ ਤੇ ਡਿਸਕਸ਼ਨ ਕਰਨ, ਉਹਨਾਂ ਦੇ ਤੇ ਕਰਦੇ ਨਹੀਂ। ਮਿੱਟੀ ਸੁੱਟਣ ਦਾ ਕੰਮ ਉਹ ਤਾਂ ਕੋਈ ਵੀ ਕਰ ਸਕਦਾ।
ਸੰਧੂ ਸਾਹਿਬ, ਇੱਕ ਨਾ ਸਮਾਂ ਸੀਗਾ ਕਿ ਜਦੋਂ ਯੂਪੀ ਦੇ ਵਿੱਚ ਆਪਾਂ ਸੁਣਨ ਨੂੰ ਮਿਲਦਾ ਸੀਗਾ ਯੂਪੀ ਦੇ ਹਾਲਾਤ ਕਾਫੀ ਮਾੜੇ ਨੇ, ਤਾਂ ਅੱਜ ਕਿਤੇ ਨਾ ਕਿਤੇ ਲੱਗਦਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂ ਪੰਜਾਬ ਦੇ ਹਾਲਾਤ ਵੀ ਉੱਦਾਂ ਦੇ ਹੀ ਹੋ ਰਹੇ ਨੇ?
ਤੁਸੀਂ ਦੇਖੋ, ਤੁਸੀਂ ਸਹੀ ਕਿਹਾ, ਇੱਕ ਟਾਈਮ ਤੇ ਕ੍ਰਾਈਮ ਰੇਟ ਯੂਪੀ ਦਾ ਬੜਾ ਮਸ਼ਹੂਰ ਸੀ, ਉੱਥੋਂ ਦੇ ਬਦਮਾਸ਼ ਬੜੇ ਮਸ਼ਹੂਰ ਸੀ, ਤੇ ਹੁਣ ਅਸੀਂ ਅੰਮ੍ਰਿਤਸਰ ਨੂੰ ਮਸ਼ਹੂਰੀ ਦੇ ਰਹੇ ਹਾਂ ਬਦਮਾਸ਼ਾਂ ਤੇ ਡਰੱਗਸ ਕਾਰਨ। ਇਹ ਤਾਂ ਸ਼ਰਮ ਦੀ ਗੱਲ ਹੈ ਤੇ ਜਿਹੜੇ ਐਮਪੀ ਸਾਹਿਬ ਨੇ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ। ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਉਹ ਅੰਮ੍ਰਿਤਸਰ ਦੇ ਐਮਪੀ ਬਣ ਰਹੇ ਨੇ ਤੇ ਕਿੱਥੋਂ ਕਿੱਥੇ ਲੈ ਆਏ ਨੇ। ਇਸ ਵੇਲੇ ਅੰਮ੍ਰਿਤਸਰ ਹੁਣ ਡਰੱਗਸ ਤੇ ਬਦਮਾਸ਼ੀਆਂ ਲਈ ਜਾਣ ਰਿਹਾ ਤੇ ਸਾਨੂੰ ਵਾਪਸ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਬਣਾਉਣਾ। ਮੈਂ ਕਿਹਾ ਸੀ ਨਾ, ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਬਦਮਾਸ਼ਾਂ ਦਾ ਘਰ ਨਹੀਂ।
ਤੁਸੀਂ ਜੇਕਰ ਆਉਂਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਲੋਕਾਂ ਵੱਲੋਂ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਤੁਹਾਨੂੰ ਆਉਂਦੇ ਇੱਥੇ ਦੇਖ ਕੇ ਚੋਣ ਪ੍ਰਚਾਰ ਕਰਦੇ, ਅਗਰ ਤੁਸੀਂ ਇਸ ਵਾਰ ਇਲੈਕਟਿਡ ਹੁੰਦੇ ਹੋ, ਗੁਰੂ ਨਗਰੀ ਨੂੰ ਕੀ ਸੁੱਖ ਸਹੂਲਤ ਦੋਗੇ? ਖਾਸ ਕਰਕੇ ਇਹਨਾਂ ਬਦਮਾਸ਼ਾਂ ਤੋਂ ਕੀ ਰਾਹਤ ਮਿਲੂਗੀ ਤੇ ਨਾਲ ਦੀ ਨਾਲ ਜਿਹੜੇ ਨਸ਼ਾ ਤਸਕਰ ਹੈਗੇ ਨੇ, ਕਿਉਂਕਿ ਨਸ਼ਾ ਵੀ ਬੜੀ ਵੱਡੀਆ ਵੱਡੀ ਜਿਹੜੀ ਸਮੱਸਿਆ ਹੈਗੀ ਆ, ਕਿਤੇ ਨਾ ਕਿਤੇ ਪੋਲੀਟੀਕਲ ਲੀਡਰਸ ਦਾ ਵੀ ਹੱਥ ਜੁੜਦਾ ਸੰਧੂ ਸਾਹਿਬ ਇਸ ਦੇ ਵਿੱਚ?
ਬਿਲਕੁਲ ਜੁੜਦਾ ਹੈ ਤੇ ਅਗਰ ਮੈਂ ਆਉਂਦਾ ਆ, ਆਪਾਂ ਨੈਸ਼ਨਲ ਏਜੰਸੀ ਕੋਲ ਇਨਵੈਸਟੀਗੇਸ਼ਨ ਕਰਵਾਵਾਂਗੇ। ਜਿਹੜੇ ਵੀ ਇਹਦੇ 'ਚ ਇਨਵੋਲਵ ਨੇ, ਜਿਹੜੇ ਵੀ ਇਨਵੋਲਵ ਨੇ, ਉਹਨਾਂ ਨੂੰ ਕੇਂਦਰ ਕਾਨੂੰਨ ਥੱਲੇ ਅੰਦਰ ਕਰਵਾਵਾਂਗੇ।
ਉਸ ਤੋਂ ਅੱਗੇ ਇੱਥੇ ਰੀਹੈਬਿਲਿਟੇਸ਼ਨ ਸੈਂਟਰ, ਵਰਲਡ ਦਾ ਟੌਪ ਰੀਹੈਬਿਲਿਟੇਸ਼ਨ ਸੈਂਟਰ ਹੋਣਾ ਚਾਹੀਦਾ ਆ ਤੇ ਰੀਹੈਬਿਲਿਟੇਸ਼ਨ ਸਹੀ ਹੋਣੀ ਚਾਹੀਦੀ ਆ। ਜਿਹੜੀਆਂ ਐਗਜ਼ਿਸਟਿੰਗ ਦਵਾਈ ਖਿਲਾ ਰਹੇ ਨੇ, ਉਹ ਦਵਾਈ ਠੀਕ ਨਹੀਂ ਆ। ਇਹਨਾਂ ਨੂੰ ਜਿਹੜੇ ਟੌਪ ਦੇ ਟੌਪ ਦੇ ਐਕਸਪਰਟਸ ਨੇ, ਉਹਨਾਂ ਦੀ ਕੰਸਲਟੇਸ਼ਨ ਲੈਣੀ ਚਾਹੀਦੀ ਆ, ਇੱਥੋਂ ਦੇ ਤੇ ਬਾਹਰ ਦੇ। ਤੇ ਤੁਹਾਨੂੰ ਖੁਸ਼ੀ ਹੋਏਗੀ ਕਿ ਅਸੀਂ ਇਹਦੇ ਦਾ ਕੰਮ ਆਲਰੇਡੀ ਸ਼ੁਰੂ ਕਰ ਦਿੱਤਾ ਆ। ਜਿਹੜੀਆਂ ਅਮਰੀਕਾ ਦੀਆਂ ਦੋ ਦਵਾਈਆਂ, ਟੌਪ ਦੀਆਂ ਦਵਾਈਆਂ ਜਿਹੜੀਆਂ ਸਕਸੈਸਫੁਲ ਰਹੀਆਂ ਨੇ, ਉਹ ਦੋਵੇਂ ਸਾਡਾ ਜਿਹੜਾ ਪੰਜਾਬੀ ਭਾਈਚਾਰਾ ਆ, ਉਹਨਾਂ ਨੇ ਖਰੀਦ ਕੇ ਅੰਮ੍ਰਿਤਸਰ ਲਈ ਮੁਫਤ ਸਪਲਾਈ ਲਈ ਭੇਜ ਦਿੱਤੇ ਤੇ ਉਹ ਰੀਹੈਬਿਲਿਟੇਸ਼ਨ 'ਚ ਬੱਚਿਆਂ ਦੀ ਮਦਦ ਕਰਨਗੇ। ਉਸ ਤੋਂ ਬਾਅਦ ਬੱਚਿਆਂ ਨੂੰ ਨੌਕਰੀਆਂ ਦੇਣੀਆਂ, ਬੱਚਿਆਂ ਦਾ ਸਟਾਰਟਅਪਸ ਖੁਲਵਾਉਣੇ, ਉਹਨਾਂ ਨੂੰ ਇੱਕ ਵਾਰੀ ਉਹ ਆਪਣੇ ਪੈਰਾਂ ਤੇ ਖੜੇ ਹੋ ਗਏ ਤੇ ਅੰਦਰੋਂ ਸ਼ਕਤੀ ਆਉਂਦੀ ਹੈ। ਤੁਸੀਂ ਗਲਤ ਪਾਸੇ ਨਹੀਂ, ਸਹੀ ਪਾਸੇ ਪਾਣਾ ਉਹਨਾਂ ਨੂੰ।
ਅ, ਅਕਸਰ ਦੇਖਣ ਨੂੰ ਮਿਲਦਾ ਕਿ ਅ, ਗੁਰੂ ਨਗਰੀ 'ਚ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਲਾਗੇ ਕਈ ਵਾਰ ਤਾਂ ਇਹੋ ਜਿਹਾ ਵੀ ਸੀਨ ਦੇਖਣ ਨੂੰ ਮਿਲਦਾ ਕਿ ਅ, ਗੁਰਸਿੱਖ ਵੀਰ ਵੀ ਜਿਹੜੇ ਨਸ਼ੇ ਦੇ ਵਿੱਚ ਰੁਲਦੇ ਦਿਖਾਈ ਦਿੰਦੇ ਨੇ, ਝੂਲਦੇ ਦਿਖਾਈ ਦਿੰਦੇ ਨੇ, ਪਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਉੱਥੇ ਸਰਕਾਰਾਂ ਦੀ ਗੱਲ ਕਰੀਏ, ਕੋਈ ਗੱਲ ਨਹੀਂ ਚੱਕਦਾ, ਕੋਈ ਉਹ ਜੜ੍ਹ ਤੱਕ ਨਹੀਂ ਜਾਣਾ ਚਾਹੁੰਦਾ।
ਮੈਂ ਤੁਹਾਨੂੰ ਕਿਹਾ ਨਾ ਕਿ ਕਾਲੀਆਂ ਐਨਕਾਂ ਲਾ ਕੇ ਸੋਲੂਸ਼ਨ ਨਹੀਂ ਹੈਗਾ। ਸਾਨੂੰ ਇਹ ਸਿਚੁਏਸ਼ਨ ਜਿਹੜੀ ਆ, ਇਹਨੂੰ ਸਾਹਮਣੇ ਦੇਖਣਾ ਪਏਗਾ ਔਰ ਮੈਂ ਤੁਹਾਨੂੰ ਤਿੰਨੋਂ ਤਰੀਕੇ ਦੱਸੇ ਨੇ। ਲਾਅ ਐਂਡ ਆਰਡਰ ਦਾ ਤਾਂ ਇੱਕ ਤਰੀਕਾ ਹੈ, ਰੀਹੈਬਿਲਿਟੇਸ਼ਨ ਦਾ ਦੂਜਾ ਆ, ਉਹਨਾਂ ਨੂੰ ਨੌਕਰੀਆਂ ਦੇਣੀਆਂ ਤੀਜਾ ਆ। ਇਹ ਤਿੰਨੋਂ ਇਕੱਠੇ ਸਾਨੂੰ ਕਰਨੇ ਪੈਣੇ ਆ ਤੇ ਇਹਨੂੰ ਅੱਖਾਂ ਖੋਲ ਕੇ ਇਹਨੂੰ ਕਨਫਰੰਟ ਕਰਨਾ। ਮੈਂ ਸਿਰਫ ਇਹ ਪੁੱਛਦਾ ਆ ਕਿ ਪਿਛਲੀ ਦੋ ਟਰਮਾਂ ਸਾਡੇ ਐਮਪੀ ਸਾਹਿਬ ਜਿੱਤ ਕੇ ਆਏ, ਨਸ਼ਾ ਇੱਥੇ ਵਧਿਆ ਕਿ ਘਟਿਆ? ਤੇ ਉਹਦੀ ਅਕਾਊਂਟੇਬਿਲਿਟੀ ਦੇਣ।
ਸੰਧੂ ਸਾਹਿਬ, ਲਾਸਟ ਥੋੜੇ ਦਿਨ ਰਹਿ ਚੁੱਕੇ ਨੇ ਹੁਣ ਚੋਣ ਪ੍ਰਚਾਰ ਨੂੰ ਲੈ ਕੇ, ਤਾਂ ਪਿੱਛੇ ਜੀ ਕੁਝ ਸਮਾਂ ਪਹਿਲਾਂ ਜੈ ਸ਼ੰਕਰ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਚੋਣ ਪ੍ਰਚਾਰ ਤੁਹਾਡੇ ਹੱਕ ਦੇ ਵਿੱਚ ਇੱਥੇ ਕੀਤਾ ਸੀਗਾ। ਤਾਂ ਹੁਣ ਕਿਹੜੇ-ਕਿਹੜੇ ਵੱਡੇ ਲੀਡਰ ਜਾਂ ਕਿਹੜੇ-ਕਿਹੜੇ ਵੱਡੇ ਚਿਹਰੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਸਕਦੇ?
ਦੇਖੋ, ਚਿਹਰੇ ਜ਼ਰੂਰ ਆਉਣਗੇ, ਲੇਕਿਨ ਮੇਰਾ ਆਬਜੈਕਟਿਵ ਹੈ, ਚੋਣ ਹੈ ਜਾਂ ਨਹੀਂ ਹੈਗਾ, ਅਸੀਂ ਫੋਕਸ ਕਰ ਰਹੇ ਹਾਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਬਿਲਕੁਲ ਪੋਸੀਬਲ ਹੈ ਤੇ ਕਈ ਉਹਦੇ ਸੋਲੂਸ਼ਨ ਦੱਸੇ ਨੇ। ਮੈਂ ਚਾਹਾਂਗਾ ਕਿ ਉਹਦੇ 'ਚ ਕੁਝ ਵਾਧਾ ਕਰਨ। ਜਿਹੜੇ ਵੀ ਇਸ ਵੇਲੇ ਇੱਥੇ ਕੰਟੈਸਟੈਂਟ ਘੁੰਮ ਰਹੇ ਨੇ, ਉਹ ਆਪਣੀ ਪਰਫਾਰਮੈਂਸ ਦੇਖਣ ਤੇ ਸ਼ਰਮ ਨਾਲ ਅੱਗੇ ਕੁਝ ਪੋਜ਼ਿਟਿਵ, ਕੁਝ ਕੰਸਟਰਕਟਿਵ ਚੀਜ਼ਾਂ ਦੱਸਣ। ਇਹ ਨਹੀਂ ਕਿ ਸਿਰਫ ਮਿੱਟੀ ਘੱਟਾ ਇੱਕ ਦੂਜੇ ਦੇ ਸੁੱਟੇ ਜਾਈਏ। ਤੇ ਇਸ ਕਰਕੇ ਮੇਰਾ ਆਬਜੈਕਟਿਵ ਬੜਾ ਕਲੀਅਰ ਆ ਕਿ ਆਪਾਂ ਜਿਸ ਤਰ੍ਹਾਂ ਚੋਣਾਂ ਖਤਮ ਹੋਈਆਂ, ਅੰਮ੍ਰਿਤਸਰ ਲਈ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਤੇ ਅੰਮ੍ਰਿਤਸਰ ਦੇ ਲੋਕਾਂ ਲਈ, ਅੰਮ੍ਰਿਤਸਰ ਦੇ ਪਰਿਵਾਰਾਂ ਲਈ, ਉਹਨਾਂ ਦੇ ਬੱਚਿਆਂ ਲਈ ਸਾਡੀ ਰਿਸਪੌਂਸਿਬਿਲਟੀ ਆ ਕਿ ਉਹਨਾਂ ਦੀਆਂ ਡਿਵੈਲਪਮੈਂਟ ਜਿਹੜੀ ਅਸੀਂ ਕਰਵਾ ਸਕਦੇ ਹਾਂ, ਜ਼ਿਆਦਾ ਮੁਸ਼ਕਲ ਬਿਲਕੁਲ ਨਹੀਂ ਹੈਗਾ। ਅਗਰ ਬਾਹਰ ਦੇ ਸਾਡੇ ਭਾਈਚਾਰਾ 'ਚ ਇੰਨਾ ਜੋਸ਼ ਹੈ ਤੇ ਉਹ ਇਕੱਠੇ ਹੋ ਕੇ ਅੰਮ੍ਰਿਤਸਰ ਦੀ ਹੈਲਪ ਕਰਨ ਲਈ ਬਿਲਕੁਲ ਅੱਗੇ ਵਧ ਰਹੇ ਨੇ, ਤੇ ਸਾਨੂੰ ਵੀ ਪੂਰਾ ਉਹਨਾਂ ਨਾਲ ਹੱਥ 'ਚ ਹੱਥ ਮਿਲਾਉਣਾ ਚਾਹੀਦਾ। ਤੇ ਅੰਮ੍ਰਿਤਸਰ ਲਈ ਅਸੀਂ ਕਈ ਚੀਜ਼ਾਂ ਕਰਵਾ ਸਕਦੇ ਹਾਂ, ਇਹਦੇ 'ਚ ਕੋਈ ਫੰਡ ਦੀ ਘਾਟ ਨਹੀਂ ਹੋਣੀ, ਲੇਕਿਨ ਸਾਨੂੰ ਦਿਮਾਗ ਲਗਾ ਕੇ ਜਿਹੜੀ ਟੈਕਨੋਲੋਜੀ ਹੈ ਉਹਨੂੰ ਯੂਜ਼ ਕਰਕੇ, ਇਹ ਨਹੀਂ ਕਿ ਆਪਣੀਆਂ ਜੇਬਾਂ ਭਰਦੇ ਰਹੀਏ, ਇੱਥੇ ਪਲਾਟ ਕੱਟਦੇ ਰਹੀਏ, ਇੱਥੇ ਹੋਟਲ ਬਣਾਉਂਦੇ ਰਹੀਏ।
ਸੰਧੂ ਸਾਹਿਬ, ਇੱਕ ਲਾਸਟ ਸਵਾਲ ਹੈ ਕਿ ਤੁਸੀਂ ਵਿਦੇਸ਼ਾਂ 'ਚ ਵੀ ਰਹੇ ਹੋ, ਵਿਦੇਸ਼ਾਂ ਦੀ ਸਿਆਸਤ ਵੀ ਦੇਖੀ ਹੈ, ਤਾਂ ਇੱਥੋਂ ਦੀ ਸਿਆਸਤ ਕਿੰਨਾ ਕੁ ਫਰਕ ਜਾਪਦਾ ਕਿ ਸਿਆਸਤ ਅਸਲ ਉਹ ਕਰਦੇ ਆ ਜਾਂ ਇੱਥੋਂ ਵਾਲੇ ਕਰਦੇ ਆ?
ਦੇਖੋ, ਹਰ ਜਗ੍ਹਾ ਸਿਆਸਤ ਹੁੰਦੀ ਹੈ, ਹਰ ਦਾ ਆਪਣਾ ਮੁਕਾਮ ਹੈ, ਆਪਣਾ ਸਟਾਈਲ ਹੈ, ਤੇ ਇਸ ਕਰਕੇ ਅਸੀਂ ਕਹੀਏ ਇੱਥੋਂ ਦੀ ਵਧੀਆ ਜਾਂ ਉੱਥੋਂ ਦੀ ਵਧੀਆ, ਇੱਥੋਂ ਦੀ ਘਟੀਆ, ਉੱਥੋਂ ਦੀ ਘਟੀਆ, ਉਹਦੇ 'ਚ ਮੈਂ ਪੈਣਾ ਨਹੀਂ। ਜਿਸ ਤਰ੍ਹਾਂ ਦੀ ਵੀ ਸਿਆਸਤ ਹੈ, ਮੇਰਾ ਇੱਕ ਬੜਾ ਕਲੀਅਰ ਲਕਸ਼ ਹੈ ਕਿ ਆਪਾਂ ਬਾਰ-ਬਾਰ ਕਹਿੰਦੇ ਆ ਪੋਲਿਟਿਕਸ 'ਚ ਸਾਫ਼ ਸੁਥਰੇ ਬੰਦੇ ਆਉਣੇ ਚਾਹੀਦੇ ਆ। ਜਦੋਂ ਬੰਦੇ ਆਉਂਦੇ ਨੇ, ਪੜ੍ਹੇ ਲਿਖੇ ਲੋਕ ਆਉਂਦੇ ਨੇ, ਤੇ ਸਾਨੂੰ ਉਹਨਾਂ ਨੂੰ ਇਲੈਕਟ ਵੀ ਕਰਨਾ ਚਾਹੀਦਾ। ਸਾਨੂੰ ਇਹ ਨਹੀਂ ਕਹਿਣਾ ਚਾਹੀਦਾ, ਲੈ ਯਾਰ ਤੂੰ ਤਾਂ ਪੋਲਿਟਿਕਸ ਕੀ ਕਰ ਰਿਹਾ, ਤੂੰ ਤਾਂ ਬਹੁਤ ਸ਼ਰੀਫ ਆ ਪੋਲਿਟਿਕਸ ਲਈ। ਇਹ ਤਾਂ ਗੱਲ ਨਹੀਂ ਬਣਦੀ। ਸਾਡਾ ਫਰਜ਼ ਹੈ ਕਿ ਅਸੀਂ ਪੜ੍ਹੇ ਲਿਖੇ ਲੋਕਾਂ ਨੂੰ, ਸਮਝਦਾਰ ਲੋਕਾਂ ਨੂੰ ਅੱਗੇ ਲਿਆਈਏ ਤੇ ਆਪਣੀ ਡਿਵੈਲਪਮੈਂਟ ਲਈ ਉਹਨਾਂ ਦੇ ਆਈਡੀਆਜ਼ ਲੈ ਕੇ, ਆਪਣੇ ਆਈਡੀਆਜ਼ ਦੇ ਕੇ ਅਸੀਂ ਇਕੱਠੇ ਹੋ ਕੇ ਕੰਮ ਕਰੀਏ।
ਲਾਸਟ ਸਵਾਲ, ਜਿਹੜੇ ਲੋਕ ਜਿਹੜੇ ਸਿਆਸਤ ਦਾ ਤੁਹਾਨੂੰ ਬਾਹਰ ਦਾ ਕਹਿ ਕੇ ਆਪਣੀ ਸਿਆਸਤ ਚਲਾ ਰਹੇ ਨੇ, ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਦੇ ਤੇ ਮੈਂ ਹੱਸਦਾ ਆ, ਉਹ ਸਾਰੇ ਹੀ ਬਾਹਰੋਂ ਆਏ ਨੇ। ਹਾਂਜੀ, ਕੋਈ ਦੁਆਬੇ ਤੋਂ ਆਇਆ ਹੈਂ, ਕੋਈ tarn taran ਤੋਂ ਆਇਆ ਹੈਂ, ਕੋਈ ਤਾਂ ਆਪ ਅਮਰੀਕਾ 'ਚ ਛੁਪਿਆ ਫਿਰਦਾ ਸੀ, ਕੈਲੀਫੋਰਨੀਆ 'ਚ। ਉਹਨਾਂ ਨੇ ਕੀ ਕਹਿਣਾ? ਮੈਂ ਉਹ ਤਾਂ ਨਾਨ ਸੀਰੀਅਸ ਗੱਲ ਹੈ, ਇਹ ਤਾਂ ਐਵੇਂ ਮਿੱਟੀ ਘੱਟਾ ਸੁੱਟਣਾ ਆ। ਮੈਂ ਤੇ ਭਾਰਤ ਵਿਦੇਸ਼ ਸੇਵਾ 'ਚ ਛੱਤੀ ਸਾਲ ਕੰਮ ਕਰਕੇ ਵਾਪਸ ਆਇਆ ਤੇ ਅੰਮ੍ਰਿਤਸਰ ਦੀ, ਪੰਜਾਬ ਦੀ, ਭਾਰਤ ਦੀ ਤੇ ਪੱਗ ਦੀ ਸ਼ਾਨ ਵਧਾਈ ਆ।
ਜੀ, ਧੰਨਵਾਦ ਸੰਧੂ ਸਾਹਿਬ ਬਹੁਤ ਬਹੁਤ ਤੁਹਾਡਾ।
Thank you.
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ Taranjit Singh Sandhu ਜੀ, ਤਾਂ ਉਹਨਾਂ ਦੇ ਨਾਲ ਖਾਸ ਵਿਚਾਰ ਚਰਚਾਵਾਂ ਜੋ ਇਲੈਕਸ਼ਨ ਨੂੰ ਲੈ ਕੇ ਹੋਈਆਂ ਨੇ, ਤੇ ਖਾਸ ਤੌਰ ਦੇ ਉੱਤੇ ਕਿ ਕੀ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਪਹਿਲਾਂ ਵੀ ਜੋ ਬਣ ਚੁੱਕੇ ਨੇ ਪੰਜਾਬ ਦੇ, ਤਾਂ ਹੁਣ ਜੇਕਰ BJP ਨੂੰ ਵੋਟ ਪੈਂਦੀ ਹੈ ਤਾਂ ਉਹ ਵੋਟ ਪੈਣ ਦੇ ਨਾਲ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਸੁਧਾਰ ਜੋ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਣ ਜਾ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।